ਫਿਲਮ ਜਿਹੜੀ ਹੁੰਦੀ ਹੈ ਨਾ, ਫਿਲਮ ਤੁਹਾਡਾ ਕਲਚਰ ਦੁਨੀਆ 'ਚ ਲੈ ਕੇ ਜਾਂਦੀ ਹੈ, ਤੁਹਾਨੂੰ ਰਿਪਰੈਜ਼ੈਂਟ ਕਰਦੀ ਹੈ। ਅੱਜ ਅਸੀਂ ਮੰਨੀਏ ਨਾ ਮੰਨੀਏ, America ਨੂੰ America ਬਣਾਉਣ 'ਚ ਉਹਦੀ Film Industry ਦਾ ਬਹੁਤ ਵੱਡਾ ਹੱਥ, ਉਹਦੇ ਨਿਊਕਲੀਅਰ ਵਾਰਹੈੱਡ ਤੋਂ ਵੀ ਵੱਡਾ ਹੱਥ ਹੈ। ਹਰ ਬੰਦੇ ਦੇ ਡਰਾਇੰਗ ਰੂਮ, ਬੈੱਡਰੂਮ 'ਚ ਉਹਨਾਂ ਨੇ ਆਪਦਾ ਕਲਚਰ ਲਿਆ ਕੇ ਵਾੜਤਾ। ਇਹ ਉਹਨਾਂ ਦੀਆਂ ਫਿਲਮਾਂ ਦੀ ਖਾਸੀਅਤ ਹੈ। ਤਾਂ ਸਾਡਾ ਜਿਹੜਾ ਐਡਾ ਰਿਚ ਕਲਚਰ ਹੈ, ਇਹਨੂੰ ਐਟ ਲੀਸਟ ਜਿਹੜੇ ਬੰਦੇ ਸਾਡੇ ਨਾਲ ਰਹੇ ਹੈ, ਕਮ ਸੇ ਕਮ ਉਹਨਾਂ ਦੇ ਥੀਏਟਰਸ ਦੇ ਵਿੱਚ ਤਾਂ ਪਲੇ ਹੋਵੇ ਜਾ ਕੇ, ਔਰ ਸਾਡਾ ਕਲਚਰ ਪਲੇ ਹੋਵੇ, ਇਕੱਲੀ ਫਿਲਮ ਨਹੀਂ। ਸਾਡੇ ਉਦੋਂ ਦੇ ਜਦੋਂ ਉਹ ਸਾਡੇ ਨਾਲ ਸੀਗੇ, ਜਦੋਂ ਲਹਿੰਦਾ ਤੇ ਚੜ੍ਹਦਾ ਕੁਝ ਵੀ ਨਹੀਂ ਸੀ, ਇੱਕ ਹੀ ਸੀ ਪੰਜਾਬ, ਔਰ ਬਲਕਿ ਲੰਬਾ ਵੀ ਬੜਾ ਸੀ ਉਦੋਂ ਤਾਂ, ਉਹ ਪਿਸ਼ਾਵਰ ਤੋਂ ਲੈ ਕੇ ਦਿੱਲੀ ਤੱਕ ਆਉਂਦੇ ਸੀ ਆਪਾਂ। ਉਦੋਂ ਦਾ ਜਿਹੜਾ ਕਲਚਰ ਹੈ, ਉਹ ਅਗਰ ਉਹਨਾਂ ਘਰਾਂ 'ਚ ਅੱਜ ਪਲੇ ਕੀਤਾ ਜਾ ਰਿਹਾ, ਉੱਥੋਂ ਦੇ ਬੱਚੇ ਵੀ ਉਹਨੂੰ ਵੇਖ ਰਹੇ ਨੇ, ਤਾਂ ਮੈਨੂੰ ਲੱਗਦਾ ਹੈ ਸਾਡੇ ਨਹੀਂ, ਇਹ ਤੁਹਾਡੇ ਸਾਰਿਆਂ ਦੀ ਵੀ ਖੁਸ਼ੀ ਦੀ ਗੱਲ ਹੈ ਕਿ ਤੁਹਾਡੀਆਂ ਉਹ ਗੱਲਾਂ ਜਿਹੜੀਆਂ ਤੁਸੀਂ ਵਾਕਿਫ ਹੋ, ਉਹ ਵੀ ਜਾਣ ਰਹੇ ਨੇ। ਔਰ ਇਹ ਬਹੁਤ ਜ਼ਰੂਰੀ ਵੀ ਸੀਗਾ, ਇਹ ਬਹੁਤ ਜ਼ਰੂਰੀ ਸੀ। ਹਾਂ, ਮੈਨੂੰ ਬੇਨਤੀ, ਮੈਂ ਭੁੱਲ ਗਿਆ ਸੀ ਪਹਿਲਾਂ ਸ਼ੁਰੂ 'ਚ ਕਰਨੀ, ਕਿ ਬਹੁਤ ਸਾਡੇ ਉਤਸ਼ਾਹੀ ਨੌਜਵਾਨ ਵੀ ਆਉਂਦੇ ਨੇ ਸਿਨੇਮੇ 'ਚ। ਮੇਰੀ ਇੱਕ ਛੋਟੀ ਜਿਹੀ ਗੁਜ਼ਾਰਿਸ਼ ਆ ਉਹਨਾਂ ਨੂੰ, ਸਪੈਸ਼ਲੀ ਬੱਬੂ ਦੇ ਫੈਨ ਨੇ ਬਹੁਤ ਜ਼ਬਰਦਸਤ, ਕਿ ਯਾਰ ਉੱਥੇ ਲੇਡੀਜ਼ ਅਗਰ ਬੈਠੀਆਂ ਹੁੰਦੀਆਂ ਨਾ, ਤਾਂ ਪਲੀਜ਼ ਜਰਾ ਭੰਗੜਾ ਪਾਉਣ ਲੱਗੇ ਉਹਨਾਂ ਨੂੰ ਤੰਗ ਨਾ ਕਰਿਓ ਜੇ, ਉਹਨਾਂ ਨੂੰ ਫਿਲਮ ਵੇਖਣ ਦਿਓ ਜੇ, ਕਿਉਂਕਿ ਆਪਾਂ ਰੈਲੀ ਤੇ ਨਹੀਂ ਆਏ ਗੇ, ਆਪਾਂ ਇੱਕ ਵਧੀਆ ਚੀਜ਼ ਕਲਚਰ 'ਚ ਗੁੰਨੀ ਹੋਈ ਵੇਖਣ ਆਏ ਆ। ਉਹ ਫਿਲਮੀ ਤੌਰ ਤੇ ਉਹਨੂੰ ਇੰਜੋਏ ਕਰੋ, ਤਾਂ ਜੋ ਉਹ ਵੀ ਤੁਹਾਡੇ ਨਾਲ ਬਹਿ ਕੇ ਫਖਰ ਮਹਿਸੂਸ ਕਰਨ ਕਿ ਯਾਰ ਅਸੀਂ ਕੁਝ ਕਲਚਰ 'ਚ ਗੁੰਨੀ ਹੋਈ ਚੀਜ਼, ਕਹਾਣੀ ਇੱਕ ਦੇਖ ਰਹੇ ਹਾਂ। ਕਈ ਵਾਰੀ ਕੀ ਹੁੰਦਾ, ਉਹਨਾਂ ਲਈ ਥੋੜ੍ਹਾ ਜਿਹਾ ਔਕਵਰਡ ਹੋ ਜਾਂਦਾ ਹੈ ਬੈਠਣਾ ਜਦੋਂ ਰੌਲਾ ਪੈ ਰਿਹਾ ਹੁੰਦਾ ਨਾਲ। ਤਾਂ ਪਲੀਜ਼ ਤੁਸੀਂ ਇੰਜੋਏ ਕਰੋ, ਰੱਜ ਕੇ ਕਰੋ, ਪਰ ਥੋੜ੍ਹਾ ਜਿਹਾ ਉਹਨਾਂ ਦਾ ਖਿਆਲ ਜ਼ਰੂਰ ਰੱਖਿਓ ਜੀ। ਹਨਾ, ਮਤਲਬ ਤੁਸੀਂ ਆਪਦੇ ਵੱਲੋਂ ਵੀ ਪਲੀਜ਼ ਕਹਿ ਦਿਓ।
ਨਹੀਂ, ਸੌਖਾ ਤਰੀਕਾ ਉਹਦਾ, ਨੱਚੀ ਜਾਓ, ਅਸੀਂ ਨਹੀਂ ਰੋਕਦੇ। ਪਰ ਜਦੋਂ ਅੱਜ ਕੱਲ੍ਹ ਫੇਸਬੁੱਕ ਤੇ ਤਾਂ ਸਾਰੇ ਹੀ ਹੈ, ਇੰਸਟਾਗ੍ਰਾਮ ਤੇ, ਤੁਸੀਂ ਆਪ ਦੇ ਵੱਲੋਂ ਇਕੱਠੇ ਹੋ ਕੇ 50-100 ਜਾਣਾ ਆਪਣਾ ਇੱਕ ਅਲੱਗ ਹੀ ਸਕਰੀਨ ਬੁੱਕ ਕਰਾ ਲਿਆ ਕਰੋ। ਉਹ ਅਸੀਂ ਥੀਏਟਰ ਵਾਲਿਆਂ ਨੂੰ ਵੀ ਕਹਿ ਦਿਆ ਕਰਾਂਗੇ, ਸਾਨੂੰ ਤੁਸੀਂ ਇਨਫੋਰਮ ਕਰ ਦਿਆ ਕਰੋ ਦਫ਼ਤਰ 'ਚ ਵੀ ਭਾਈ ਇਹ ਇਕੱਠੇ ਹੋ ਕੇ ਸਾਰੇ ਯੂਥ ਨੇ ਆਉਣਾ। ਪੁਲਿਸ ਵਾਲਿਆਂ ਨੂੰ ਵੀ ਕਹਿ ਦਿਆ ਕਰਾਂਗੇ ਅੰਦਰ ਨਾ ਜਾਇਓ, ਆਪ ਹੀ ਨਿਬੜ ਲੈਣਗੇ 2 ਘੰਟੇ 'ਚ। ਸੋ ਜਿਹੜੇ ਨੌਜਵਾਨ ਹੈ, ਅੱਜ ਕੱਲ੍ਹ ਤਾਂ ਸੌਖਾ, ਇੱਕ ਦੂਜੇ ਨਾਲ ਜੁੜੇ ਹੋਏ ਆ ਸਾਰੇ। ਤੋ ਜਦੋਂ ਵੀ ਤੁਸੀਂ ਨੱਚਣ ਦਾ ਮਨ ਕਰਦਾ, 10 ਵਾਰੀ ਦੇਖੋ, ਕਿਉਂਕਿ ਇੱਕ ਵਾਰੀ ਤਸੱਲੀ ਹੋਣੀ ਨਹੀਂ, ਇਹ ਗਰੰਟੀ ਹੈ। ਫਿਲਮ ਤੁਸੀਂ ਵਾਰ-ਵਾਰ ਦੇਖਣੀ ਹੈ ਔਰ ਫਿਲਮ ਚੰਗੀ ਮਾੜੀ ਇਸੇ ਤੇ ਨਿਰਭਰ ਕਰਦੀ ਹੈ ਕਿ ਤੁਸੀਂ ਜਦੋਂ ਵਾਰ-ਵਾਰ ਦੇਖਦੇ ਹੋ। ਔਰ ਤੁਸੀਂ ਵਾਰ-ਵਾਰ ਦੇਖੋ, ਪਰ ਆਪਣਾ ਸਿਨੇਮਾ ਇੱਕ ਬੁੱਕ ਕਰਾ ਲਿਆ, ਤੁਸੀਂ ਖਰੂਦ ਪਾਓ, ਅਸੀਂ ਨਹੀਂ ਰੋਕਦੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।